Aman Collection ਵੱਲੋਂ ਅੰਮ੍ਰਿਤਸਰ ਵਿੱਚ ਖੋਲੀ ਗਈ ਦੂਸਰੀ ਬ੍ਰਾਂਚ Aman Collection ਦਾ ਮਤਲਬ ਅੰਮ੍ਰਿਤਸਰ ਸ਼ਹਿਰ ਦੇ ਵਸਨੀਕਾਂ ਨੂੰ ਵਧੀਆ ਕੱਪੜੇ ਉਪਲਬਧ ਕਰਾਉਣਾ ਹੈ। Aman Collection ਦੀ ਦੁਕਾਨ ਤੇ ਇੱਕ ਵਾਰ ਗਾਹਕ ਆਉਂਦਾ ਹੈ ਤਾਂ ਉਸ ਨੂੰ ਕੱਪੜਿਆਂ ਦੀ ਵੈਰਾਈਟੀ ਦਾ ਪਤਾ ਲੱਗੇਗਾ। Aman Collection ਦਾ ਹਮੇਸ਼ਾ ਇੱਕੋ ਮਕਸਦ ਰਿਹਾ ਹੈ ਕਿ ਵਧੀਆ ਤੋਂ ਵਧੀਆ ਕੱਪੜੇ ਲੈ ਕੇ ਆਪਣੀ ਦੁਕਾਨ ਅਤੇ ਸ਼ਹਿਰ ਵਾਸੀਆਂ ਦੇ ਵਿਚਕਾਰ ਹਾਜ਼ਰ ਕਰਨਾ। ਮਮਨ ਕਲੈਕਸ਼ਨ ਤੇ ਕੱਪੜਿਆਂ ਤੇ ਘੱਟ ਤੋਂ ਘੱਟ ਰੇਟ ਅਤੇ ਵੱਧ ਤੋਂ ਵੱਧ ਕੱਪੜੇ ਖਰੀਦੋ ਗੁਰਮੀ ਵੀ ਆਪਣੇ ਕੀਤੀ ਹੈ ਮਟੂ ਜੀ ਬੜੇ ਮੇਰੇ ਪੁਰਾਣੇ ਸਪੋਰਟਰ ਨੇ ਜੀ ਸੋ ਇਹਨਾਂ ਦਾ ਬੇਤਾ ਹੈ ਇਹ ਸਾਰਾ ਪਰਿਵਾਰ ਨਾਲ ਇਹਨਾਂ ਦੇ ਰੈਕਟਰ ਨੇ ਇਦਾਂ ਦੇ ਰੱਖ ਕੇ ਇੱਕ ਸ਼ੋਰਮ ਵੀ ਬੋਲਿਆ ਜੀ ਸੋ ਪਰਮਾਤਮਾ ਕਰੇ ਇਹ ਤਰੱਕੀ ਕਰਨ ਖੁਸ਼ੀਆਂ ਮਾਣੇ ਪਰਿਵਾਰ ਸਾਰਾ ਮੇਰਾ ਤੇ ਪਰਿਵਾਰ ਦਾ ਪ੍ਰਾਲਾਪ ਲਿਜੀ ਪਹਿਲਾ ਸ਼ੋਰਮ ਦੀ ਖਾਸਾ ਬੋਲ ਲੱਗੇ ਸੀ ਔਰ ਉਹ ਕਾਫੀ ਮਤਲਬ ਸਾਰੇ ਕਸਟਮਰ ਨੇ ਲੋਕਾਂ ਨੇ ਬਹੁਤ ਵਧੀਆ ਪਿਆਰ ਦਿੱਤਾ ਦੇਰ ਤੋਂ ਹੁਣ ਆਪਾਂ ਕਿਸੇ ਕਰਕੇ ਦੂਸਰਾ ਸ਼ੁਰੂ ਮਨਜੀਤ ਐਵਨੂ ਸਟਾਰਟ ਕੀਤਾ ਇੱਥੇ ਵੀ ਜਦੋਂ ਆਪਣੇ ਜਿਹੜੇ ਬਹੁਤ ਪੁਰਾਣੇ ਕਸਪਰ ਨੇ ਉਹਨਾਂ ਨੇ ਬਹੁਤ ਤਿਆਰ ਦਿੱਤਾ ਸਾਨੂੰ ਸਾਡਾ 1984 ਤੋਂ ਪੁਰਾਣਾ ਕੰਮ ਹੈ ਰੈਡੀमेड ਗਾਰਮੈਂਟ ਦਾ ਔਰ ਅੱਜ ਤੱਕ ਬਹੁਤ ਵਧੀਆ ਚੱਲਦਿਆ ਬੜਾ ਲੋਕਾਂ ਦਾ ਪਿਆਰ ਹੈ ਬਾਕੀ ਆਪਣੀ ਕੋਸ਼ਿਸ਼ ਹੈ ਕਿ ਅੱਛੀ ਰੈਡੀ ਰੱਖੀਏ ਚੰਗੇ ਕਸਪਰ ਨੂੰ ਚੰਗੀ ਡੀਲਿੰਗ ਦੇਈਏ ਚੰਗਾ ਕੰਮ ਕਰੀਏ ਚੰਗੀ ਆਪਣੀ ਬੋਲਬਾਣੀ ਰੱਖੀਏ ਤੇ ਫਿਰ ਆਪ ਸਭ ਠੀਕ ਰਹੇਗਾ ਤੇ ਬਹੁਤ ਬਹੁਤ ਕਸਟਮਰ ਮਿਕ ਕੋ ਫਲੈਟ ਹੈ ਤੇ ਕੀ ਕੁਝ ਕਰ ਸਕਦਾ ਹੈ ਕਿ ਗੈਮ ਲੈਣੀ ਚਾਹੀਏ ਜਿਹੜਾ ਸਾਡਾ ਖਾਸਾ ਕੋਲ ਹੈ ਜੀ ਉਹ ਫੈਮਿਲੀ ਫੇਅਰ ਹੈ ਲੇਡੀਜ਼ ਡਾਂਸ ਕਿਡਸ ਦਾ ਔਰ ਇਹਦਾ ਰੰਜੀਦਾਰ ਨੂੰ ਇੱਥੇ ਅਸੀਂ ਲੇਡੀਜ਼ ਤੇ ਡਾਂਸ ਕੀਤਾ ਹੈ ਅਗਿਆਨ ਵਾਲੇ ਟਾਈਮ ਤੇ ਅਸੀਂ ਇਸ ਤੇ ਕਿਡਸ ਦਾ ਵੀ ਕਰ ਦੋਾਂਗੇ ਆਪਣੇ ਕਸਟਮਰ ਦਾ ਲੋਕਾਂ ਦਾ ਬਹੁਤ ਵਧੀਆ ਪਿਆਰ ਆ ਇੱਥੇ ਹੀ ਫੈਮਿਲੀ ਫੇਅਰ ਹੀ ਕਰਾਂਗੇ ਜੋ ਬਾਕੀ ਖਿਲਾਲੇ ਤੇ ਲੇਡੀਜ਼ ਤੇ ਡਾਂਸ ਔਰ ਬਹੁਤ ਅੱਛੀ ਵੈਰਾਈਟੀ ਰੱਖੀ ਆ ਔਰ ਇੱਕ ਵਾਰੀ ਜ਼ਰੂਰ ਵਿਜ਼ਿਟ ਕਰੋ ਸਾਰਿਆਂ ਨੂੰ ਰਿਕਵੈਸਟ ਆ ਆਪਣੇ ਸਾਹਿਬ ਚਾਰਵਾਦੀਨ ਕੀ ਬਸ ਇਹੋ ਵੀ ਲੈ ਕੇ ਸਾਡਾ ਆਪਣਾ ਪਿਆਰ ਦੇਣ ਔਰ ਸਾਡੇ ਕੋਲ ਜ਼ਰੂਰ ਵਿਜ਼ਿਟ ਕਰਨ ਇੱਕ ਵਾਰੀ ਜ਼ਰੂਰ ਵਿਜ਼ਿਟ ਕਰਨ ਇਹਨਾਂ ਨੂੰ ਰੇਟਸ ਦੀ ਵੈਰਾਈਟੀ ਦੀ ਔਰ ਡੀਲਿੰਗ ਦੀ ਹਰ ਚੀਜ਼ ਦੀ ਬੈਸਟ ਤੋਂ ਬੈਸਟ ਪ੍ਰੋਵਾਈਡ ਹੋਏਗੀ ਅਪਰ ਟਾਈਮਿੰਗ ਸ਼ੇਅਰ ਹੈ 10:30 ਤੋਂ ਲੈ ਕੇ ਤੇ 9 ਵਜੇ ਤੱਕ ਇੱਕ ਦਾਫੀ ਚੋਰ ਦਾ ਤੇ ਕੀ ਲੋਕੇਸ਼ਨ ਨਾਮ ਅਮਨ ਕਲੈਕਸ਼ਨ ਹੈ ਜੀ ਐ ਮੈਂ ਲੋਡ ਸਰਕੋ ਰੋਡ ਪੈ ਜਾਂਦਾ ਜੀ ਰਣਜੀਤ ਹੈ ਵੀਰ ਨੂੰ ਅ ਇੱਥੇ ਮਿਲ ਜਾਏਗਾ ਹੋ ਵੀ ਹੋਏਗਾ ਹਾਂਜੀ ਜੀ ਇਹ ਨੈਕਸਟ ਆਏਗਾ ਜਰੂਰ ਬਾਕੀ ਹੋ ਜੇ ਓਪਨ ਨਹੀਂ ਕਰਾਂਗੇ ਜਦੋਂ ਖੁੱਲੇਗਾ ਫੇਰ ਹੀ ਦੱਸਾਂਗੇ ਹਾਂਜੀ ਸਰਪ੍ਰਾਈਜ਼ ਹੈਗਾ ਥੋੜਾ ਜਿਆਦਾ ਜਰੂਰ ਖੋਲਾਂਗੇ ਸਾਉ ਦਾ ਪਿਆਰ ਹੈ ਤੇ ਜਰੂਰ ਖੋਲਾਂਗੇ ਠੀਕ ਹੈ ਜੀ ਤੇ ਇਹਨਾਂ ਦਾ ਸਾਡਾ ਪਰਿਵਾਰਕ ਪਿਆਰ ਹੈ ਜੀ ਬਹੁਤ ਪੁਰਾਣਾ ਤੇ ਬੜੀ ਖੁਸ਼ੀ ਹੈ ਕਿ ਇਹਨਾਂ ਨੇ ਬੜੀ ਅੱਛੀ ਲੋਕੇਸ਼ਨ ਚੁਣੀ ਹੈ ਜਿੱਥੇ ਕਿ ਸ਼ੋਰੂਮ ਦੀ ਕਮੀ ਵੀ ਸੀ ਇੱਥੇ ਜੈਂਟਸ ਸੀ ਤੇ ਗਰਲਸ ਸੀ ਇਹਨਾਂ ਨੇ ਵੈਰਾਈਟੀ ਰੱਖੀ ਆ ਮੈਂ ਤੇ ਇਹਨਾਂ ਨੂੰ ਸੁਜੈਸਟ ਕੀਤਾ ਕਿ ਬੱਚਿਆਂ ਦੇ ਵੀ ਰੱਖੋ ਤੇ ਬੜਾ ਅੱਛਾ ਇਹਨਾਂ ਦਾ ਇਨੀਸ਼ੀਏਟਿਵ ਆ ਮੇਰੇ ਤੇ ਦੇਖੋ ਨਾਰਥ ਕਾਉਂਸੀ ਜੌਂਸੀ ਚ ਆ ਤੇ ਮੇਰੇ ਲਈ ਮੇਰੇ ਪਰਿਵਾਰ ਇੱਥੇ ਆਏ ਨੇ ਹਿਸਾਬ ਦੇ ਸਤੋ ਖੁਸ਼ੀ ਵਾਲੀ ਕਿਹੜੀ ਗੱਲ ਆ ਤੇ ਅਸੀਂ ਸਾਰੇ ਅੰਮ੍ਰਿਤਸਰ ਨੂੰ ਅਪੀਲ ਕਰਦੇ ਆ ਇੱਕ ਵਾਰੀ ਆ ਕੇ ਵਿਜ਼ਿਟ ਕਰੋ ਬੜਾ ਅੱਛਾ ਸ਼ੋਰੂਮ ਹੈ ਬੜਾ ਅੱਛਾ ਕਨਸੈਪਟ ਲੈ ਕੇ ਆਉਂਦਾ ਬੜਾ ਯੂਨੀਕ ਕਨਸੈਪਟ ਆ ਤੇ ਪ੍ਰਮਾਤਮਾ ਵੀ ਇਹਨਾਂ ਨੂੰ ਦਿਨੋਂ ਵੀ ਰਾਤ ਰੱਖੀ ਬਖਸ਼ੇ ਸਾਡਾ ਬੜਾ ਪਰਿਵਾਰ ਹੈ ਜੀ ਸਾਨੂੰ ਬਹੁਤ ਖੁਸ਼ੀ ਹੋਈ ਇੱਥੇ ਆ ਕੇ ਇੱਥੇ ਪੈਸੇ ਪੋਲਿਟਿਕਲ ਨਹੀਂ ਮੈਂ ਪਰਿਵਾਰਕ ਤੌਰ ਤੇ ਇੱਥੇ ਆਇਆ ਸਰਜੀ ਸ਼ੋਰੂਮ ਜਿਹੜੀ ਜਿਹੜੀਆਂ ਕੱਪੜਾ ਜੇਕਰ ਆਪੇ ਸ਼ਹਿਰ ਵਾਸੀਆਂ ਨੂੰ ਸ਼ਹਿਰ ਵਾਸੀਆਂ ਨੂੰ ਇਹੀ ਕਿ ਆ ਕੇ ਸ਼ੋਪਿੰਗ ਕਰੋ ਆ ਕੇ ਬੜਾ ਅੱਛਾ ਸ਼ੁਰੂਮ ਹੈ ਬੜਾ ਅੱਛਾ ਨਵਾਂ ਕਨਸੈਪਟ ਬਣਿਆ ਤੇ ਇੱਕ ਸਿੰਗਲ ਰੂਫ ਤੇ ਬੜੀ ਵਧੀਆ ਵੈਰਾਈਟੀ ਹੈ ਤੇ ਇਸ ਤਰ੍ਹਾਂ ਦੇ ਸ਼ੋਰੂਮ ਦੇ ਵਿੱਚ ਆ ਕੇ ਇਹਨਾਂ ਦਾ ਮਨੋਬਲ ਵਧਾਉਣਾ ਚਾਹੀਦਾ ਕਿ ਖੇਰ ਦੇ ਵਿਜੈਸਤਾ ਦੀ ਜਗ੍ਹਾ 'ਚ ਕੋਲਣ ਬੜਾ ਇੱਕ ਜੈਨੂਇਨ ਬਜਟ ਕਨਸੈਪਟ ਹੈ ਕੋਈ ਬਹੁਤ ਜਦਾ ਹਾਈ ਪ੍ਰੋਫਾਈਲ ਕਨਸੈਪਟ ਵੀ ਨਹੀਂ ਹੈਗਾ ਕਿ ਤੁਹਾਡੇ ਬਜਟ ਤੋਂ ਬਾਹਰ ਹੋਵੇ ਬੜਾ ਪਾਕਟ ਫ੍ਰੈਂਡਲੀ ਆ ਕੇ ਦੇਖੋ ਉਥੇ ਵਿਜ਼ਿਟ ਕਰੋ